ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਜਿੰਨੇ ਵੀ ਮੇਰੇ ਚੈਨਲ ਨੂੰ ਵੇਂਹਦੇ ਆ, ਸਬਸਕ੍ਰਾਈਬ ਕੀਤਾ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਇੱਕ ਬੇਨਤੀ ਆਈ ਸੀ, ਸਰਕਲ ਫਤਿਹਾਬਾਦ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ। ਇਸ ਏਰੀਏ ਦੇ ਜਿਹੜੇ ਸ਼ਰਾਬ ਦੇ ਠੇਕਿਆਂ ਦੇ ਸੇਲਮੈਨ ਆ, ਉਹਨਾਂ ਨੇ ਬੇਨਤੀ ਕੀਤੀ ਸੀ ਮੈਨੂੰ। ਕਹਿੰਦੇ ਸੀ ਕਿ ਭਾਜੀ, ਇੱਕ ਸਾਡੀ ਵੀਡੀਓ ਬਣਾ ਕੇ ਪਾ, ਅਸੀਂ ਹਰਦੀਪ ਸਿੰਘ ਪਿੰਡ ਛਾਪੜੀ ਠੇਕੇਦਾਰ ਸੀ। ਕਹਿੰਦੇ ਕਿ 2 ਸਾਲ ਪਹਿਲਾਂ ਇਹਨੇ ਠੇਕੇ ਲਏ ਸੀ ਤੇ ਸਾਡੀ 10-10 ਹਜ਼ਾਰ ਦੀ ਤਨਖਾਹ ਵਾ ਜਿਹੜੀ ਉਹ ਨਹੀਂ ਦਿੱਤੀ। ਇਸ ਗੱਲ ਦਾ ਤੇ ਮੈਨੂੰ ਵੀ ਚੰਗੀ ਤਰ੍ਹਾਂ ਪਤਾ ਕਿ ਮੈਂ ਵੀ ਹਰਦੀਪ ਸਿੰਘ ਕਾਕਾ ਪਿੰਡ ਛਾਪੜੀ ਸਾਹਿਬ ਦੇ ਨਾਲ ਕੰਮ ਕੀਤਾ ਸੀ। ਇਹਨਾਂ ਠੇਕੇ ਲਏ ਸੀ 3 ਮਹੀਨੇ ਵਾਸਤੇ। ਇਹਨਾਂ ਨੇ ਫਿਰ ਜਿਹੜੀਆਂ ਉਹ ਸੇਲਮੈਨ ਦੀਆਂ ਤਨਖਾਹਾਂ ਸੀ, ਉਹ ਮਾਰ ਲਈਆਂ, ਦਿੱਤੀਆਂ ਨਹੀਂ ਸੀ। ਮੈਂ ਪਹਿਲਾਂ ਵੀ ਆਪਣੇ ਛੋਟੇ ਵੀਰ ਹਰਦੀਪ ਸਿੰਘ ਨੂੰ ਬੇਨਤੀ ਕੀਤੀ ਆ ਕਿ ਤੂੰ ਜਿਹੜੀਆਂ ਸੇਲਮੈਨ ਦੀਆਂ ਤਨਖਾਹਾਂ ਦੇ ਦੇ, ਇੱਦਾਂ ਨਾ ਕਰ। ਗਰੀਬ ਲੋਕ ਨੇ ਤੁਹਾਡੇ ਕੰਮ ਕੀਤਾ, ਤੁਹਾਡੇ ਕੋਲੋਂ ਤੇਲ ਬਾਲ ਬਾਲ ਕੇ ਵੇਖੋ ਤੁਹਾਡੇ ਕੰਮ ਕੀਤਾ। 10,000 ਤਨਖਾਹ ਤੇ ਜਿਹੜਾ 2 ਮਹੀਨੇ ਦਾ ਤੇਲ ਬਲਿਆ, ਕਿਸੇ ਦਾ 2500 ਦਾ, ਕਿਸੇ 3000 ਦਾ, ਤੇ ਉਹ 13-14 ਹਜ਼ਾਰ ਦਾ ਨੁਕਸਾਨ ਜਿਹੜਾ ਸੇਲਮੈਨਾਂ ਨੂੰ ਹੋ ਗਿਆ। ਤੇ ਮੈਂ ਆਪਣੇ ਛੋਟੇ ਵੀਰ ਹਰਦੀਪ ਸਿੰਘ ਨੂੰ ਬੇਨਤੀ ਕਰਦਾ ਕਿ ਮੇਰੇ ਛੋਟੇ ਵੀਰ, ਸੇਲਮੈਨਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਉਹਨਾਂ ਨੂੰ ਦੇ ਦੇ। ਸੇਲਮੈਨ ਬਹੁਤ ਵਿਚਾਰੇ ਪਰੇਸ਼ਾਨ ਆ ਤੇ ਉਹਨਾਂ ਦੀ ਤਨਖਾਹ ਜਿੰਨਾਂ ਦੀ ਵੀ ਬਣਦੀ ਆ, 10,000, 5000, ਜਿੰਨਾਂ ਨੇ ਜਿੱਦਾਂ ਵੀ ਆ, ਉਹਨਾਂ ਦੀ ਤਨਖਾਹ ਦੇ ਦੇ। ਤੇ ਮੈਂ ਖੁਦ ਵੀ ਬੇਨਤੀ ਕਰਦਾ ਆਪਣੇ ਛੋਟੇ ਵੀਰ ਹਰਦੀਪ ਸਿੰਘ ਕਾਕਾ ਪਿੰਡ ਛਾਪੜੀ ਸਾਹਿਬ ਨੂੰ ਕਿ ਮੇਰੀ ਵੀ ਤਨਖਾਹ ਜਿਹੜੀ 10,000 ਮੈਨੂੰ ਵੀ ਦੇ ਦੇ। ਅਸੀਂ ਤੇਰਾ ਕੋਈ ਮਾੜਾ ਨਹੀਂ ਕੀਤਾ, ਤੇਰੇ ਨਾਲ 2 ਮਹੀਨੇ ਕੰਮ ਕੀਤਾ। ਤੇਰੇ ਅੱਗੇ ਬੇਨਤੀ ਆ ਕਿ ਸਾਡੀਆਂ ਤਨਖਾਹਾਂ ਜਿਹੜੀਆਂ ਉਹ ਦੇ। ਸੇਲਮੈਨ ਜਿਹੜੇ ਹੁੰਦੇ ਆ, ਉਹ ਗਰੀਬ ਹੁੰਦੇ ਆ। ਗਰੀਬ ਕਰਕੇ ਹੀ ਸੇਲਮੈਨ ਜਿਹੜੇ ਠੇਕਿਆਂ 'ਤੇ ਕੰਮ ਕਰਦੇ। ਅਮੀਰ ਬੰਦੇ ਨੂੰ ਠੇਕਿਆਂ 'ਤੇ ਸੇਲਮੈਨ ਲੱਗਣ ਦਾ ਕੋਈ ਮਤਲਬ ਨਹੀਂ ਹੈਗਾ। ਇਸ ਕਰਕੇ ਮੇਰੇ ਵੀਰ ਹਰਦੀਪ ਸਿੰਘ ਜੀ, ਸੇਲਮੈਨ ਦੀਆਂ ਤਨਖਾਹਾਂ ਦੇ ਦੇ, ਨਾ ਇੱਦਾਂ ਕਰ। ਹੁਣ ਸੇਲਮੈਨਾਂ ਨੇ ਜਿਹੜੀ ਆ, ਨਾ ਤੇ ਉਹਨਾਂ ਨੇ ਲੇਬਰ ਕੋਰਟ 'ਚ ਅਪੀਲ ਕਰਨੀ ਆ, ਨਾ ਉਹਨਾਂ ਨੇ ਕਿਸੇ ਸੈਸ਼ਨ 'ਤੇ ਕਰਨੀ ਆ, ਸੈਸ਼ਨ ਕੋਰਟ 'ਚ ਕਰਨੀ ਆ, ਨਾ ਹਾਈ ਕੋਰਟ 'ਚ, ਨਾ ਸੁਪਰੀਮ ਕੋਰਟ 'ਚ। ਉਹਨਾਂ ਨੇ ਜਿਹੜੀ ਅਪੀਲ ਆ, ਸਭ ਤੋਂ ਜਿਹੜੀ ਦੁਨੀਆ ਦੀ, ਸੰਸਾਰ ਦੀ ਉੱਚ ਅਦਾਲਤ ਆ, ਸਤਿਨਾਮ ਸ੍ਰੀ ਵਾਹਿਗੁਰੂ ਅਕਾਲ ਪੁਰਖ ਕੋਲ ਉਹਨਾਂ ਨੇ ਆਪਣੀ ਅਪੀਲ ਕਰਨੀ ਆ। ਤੇ ਜਦੋਂ ਉੱਥੇ ਅਪੀਲ ਹੋ ਗਈ ਗੁਰੂ ਅਮਰਦਾਸ ਦੀ ਜਾਂ ਹੋ ਗਈ, ਜਾਂ ਗੁਰੂ ਰਾਮਦਾਸ ਦੀ ਹੋ ਗਈ, ਗੁਰੂ ਅਰਜਨ ਦੇਵ ਦੀ ਹੋ ਗਈ, ਕਿਤੇ ਵੀ ਜਦੋਂ ਉਹਨਾਂ ਨੇ ਅਪੀਲ ਕਰਤੀ, ਉਹਨਾਂ ਦੀ ਅਪੀਲ ਸੁਣੀ ਗਈ, ਪਰਮੇਸ਼ਰ ਨੇ ਸੁਣ ਲਈ, ਤੇ ਤੈਨੂੰ ਜਵਾਬ ਦੇਣਾ ਔਖਾ ਹੋ ਜਾਣਾ, ਕਿਉਂਕਿ ਗਰੀਬ ਦਾ ਹੱਕ ਮਾਰਨਾ ਬਹੁਤ ਮਾੜੀ ਗੱਲ ਆ। ਸੇਲਮੈਨਾਂ ਨੇ ਤੁਹਾਡੇ ਨਾਲ ਕੰਮ ਕੀਤਾ ਵਾ। ਤੇ ਮੈਂ ਫਿਰ ਤੈਨੂੰ ਬੇਨਤੀ ਕਰਦਾ ਮੇਰੇ ਛੋਟੇ ਵੀਰ ਹਰਦੀਪ ਸਿੰਘ ਜੀ, ਪਿੰਡ ਛਾਪੜੀ, ਤੇ ਛੋਟਾ ਨਾਂ ਤੁਹਾਡਾ ਕਾਕਾ ਕਹਿ ਕੇ ਬੁਲਾਉਂਦੇ ਆ, ਤੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਸੇਲਮੈਨਾਂ ਦੀ ਤਨਖਾਹ ਵੀ ਦੇ ਦੇ, ਮੇਰੀ ਖੁਦ ਦੀ 10,000 ਦੀ ਤਨਖਾਹ ਉਹ ਵੀ ਦੇ ਦੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਤੁਹਾਨੂੰ ਕੁਛ ਟਾਈਮ ਅਸੀਂ ਦਿੰਦੇ ਹਾਂ, 10 ਦਿਨ, 15 ਦਿਨ ਦਾ। ਜੇ ਤੁਸੀਂ ਨਹੀਂ ਦਓਗੇ ਤਾਂ ਉਹ ਤੋਂ ਬਾਅਦ ਫਿਰ ਜਿਹੜੀ ਆ ਅਪੀਲ ਆ, ਉਹ ਗੁਰੂ ਅਮਰਦਾਸ ਦੇ ਗੋਇੰਦਵਾਲ ਜਾ ਕੇ ਉੱਥੇ ਪੰਜਾਂ ਪਿਆਰਿਆਂ ਤੋਂ, ਪੰਜਾਂ ਸਿੰਘਾਂ ਤੋਂ ਅਰਦਾਸ ਜਿਹੜੀ ਆ, ਉਹ 10,000 ਦੀ ਅਰਦਾਸ ਜਿਹੜੀ ਕਰਾਈ ਜਾਊਗੀ ਕਿ ਪੰਜਾਂ ਪਿਆਰਿਆਂ ਨੂੰ ਦੱਸਿਆ ਜਾਊਗਾ ਵੀ ਅਸੀਂ ਫਲਾਣੇ ਬੰਦੇ ਦੇ ਕੋਲੋਂ, ਹਰਦੀਪ ਸਿੰਘ ਪਿੰਡ ਛਾਪੜੀ ਸਾਹਿਬ ਤੋਂ 10,000 ਰੁਪਈਆ ਮੈਂ ਲੈਣਾ, ਬਾਕੀ ਸੇਲਮੈਨਾਂ ਨੇ ਵੀ ਲੈਣਾ ਵਾ, ਤੇ ਉਹ ਸਾਨੂੰ ਦੇ ਨਹੀਂ ਰਿਹਾ, ਤੇ ਸਾਡੀ ਅਰਦਾਸ ਕਰੋ ਕਿ ਉਹ ਜਿਹੜੀ ਤਨਖਾਹ ਵਾ ਸਾਡੀ ਇੱਥੇ ਗੁਰੂ ਘਰ ਕਿਸੇ ਨਾ ਕਿਸੇ ਤਰੀਕੇ ਪਹੁੰਚੇ ਤੇ ਗੁਰੂ ਘਰ ਦੇ ਲੇਖੇ ਲੱਗ ਜੇ। ਉਹ ਤਾਂ ਕਰਾਂਗੇ ਜੇ ਤੂੰ ਸਾਨੂੰ ਤਨਖਾਹ 10-15 ਦਿਨ ਦੇ ਵਿੱਚ ਨਾ ਦੇਵੇਂਗੇ। ਮੇਰੀ ਤੈਨੂੰ ਇਹੋ ਬੇਨਤੀ ਆ ਵੀ ਮੇਰੇ ਛੋਟੇ ਵੀਰ, ਜੇ ਤੂੰ ਸਾਨੂੰ 2 ਸਾਲਾਂ ਤੋਂ ਤਨਖਾਹ ਨਹੀਂ ਦਿੱਤੀ ਤੇ ਸਾਡਾ ਕੁਝ ਨਹੀਂ ਵਿਗੜਿਆ। ਅਸੀਂ ਉਸੇ ਤਰ੍ਹਾਂ ਖਾਂਦੇ ਪੀਂਦੇ, ਲੀੜਾ ਕੱਪੜਾ ਪਾਉਂਦੇ, ਸੇਲਮੈਨ ਰੋਟੀ ਪਾਣੀ ਖਾਂਦੇ ਆ, ਸਾਰਾ ਕੁਝ ਕਰਦੇ ਆ। ਤੇ 10,000 ਨਾਲ ਮੈਨੂੰ ਤਾਂ ਨਹੀਂ ਲੱਗਦਾ ਕਿ ਤੂੰ ਵੀ ਕੋਈ ਬਹੁਤ ਵੱਡੀ ਗੱਡੀ ਜਾਂ ਕੋਈ ਬਹੁਤ ਵੱਡਾ ਮਹਿਲ ਬਣਾ ਲਿਆ ਹੋਊਗਾ, ਤੂੰ ਵੀ ਉੱਥੇ ਦਾ ਉੱਥੇ ਹੀ ਆ। ਇਸ ਕਰਕੇ ਮੇਰੀ ਬੇਨਤੀ ਆ, ਫਿਰ ਦੁਬਾਰਾ ਬੇਨਤੀ ਕਰਦਾ ਮੈਂ ਆਪਣੇ ਛੋਟੇ ਵੀਰ ਹਰਦੀਪ ਸਿੰਘ ਪਿੰਡ ਛਾਪੜੀ ਕਾਕਾ ਨੂੰ ਕਿ ਸਾਡੀਆਂ ਤਨਖਾਹਾਂ ਦੇ ਦੇ। ਤੇਰੇ ਚਰਨਾਂ 'ਚ, ਤੇਰੇ ਚਰਨਾਂ ਦੇ ਵਿੱਚ ਤੇਰੇ ਪੈਰ ਫੜਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰੀਂ ਤੇ ਸਾਡੀਆਂ ਤਨਖਾਹਾਂ ਦੇ ਦੇ। ਛੋਟੇ ਵੀਰ, ਸਾਡੇ ਸਾਰੇ ਸੇਲਮੈਨਾਂ ਵੱਲੋਂ ਤੈਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ।